ਓ ਲਾ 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 ਹੁੰਦੀ ਓਏ।
ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਅੱਜ ਗੱਲ ਕਰਦੇ ਹਾਂ 12 ਸਤੰਬਰ ਦੇ ਫਾਈਨਲ ਰਿਜ਼ਲਟ, ਕਿੱਥੇ ਕਬੱਡੀ ਕੱਪ ਹੋਏ ਤੇ ਫਾਈਨਲ ਰਿਜ਼ਲਟ ਬਾਰੇ। ਜੋ ਪਹਿਲਾ ਕਬੱਡੀ ਕੱਪ ਹੋਇਆ ਪਿੰਡ ਲਲੋਛੀ, ਪਟਿਆਲਾ ਜ਼ਿਲ੍ਹੇ ਵਿੱਚ, ਜਿੱਥੋਂ ਫਸਟ ਟੀਮ ਰਹੀ ਪਾਈ ਹਰਿਆਣਾ, ਕੁੱਲ 19 ਅੰਕ ਪ੍ਰਾਪਤ ਕੀਤੇ, 51,000 ਰੁਪਏ ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਭੰਗਾਲ ਹਰਿਆਣਾ, 12.5 ਅੰਕ ਪ੍ਰਾਪਤ ਕੀਤੇ, 41,000 ਦੀ ਜੇਤੂ ਬਣੀ। ਜੇ ਆਪਾਂ ਬੈਸਟ ਰੇਡਰ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਬਣਿਆ ਸੁਨੀਲ ਗੋਰਖਪੁਰ, ਬੈਸਟ ਜਾਫੀ ਬਣਿਆ ਕੈਲੀ ਪਾਈਵਾਲਾ। ਬੈਸਟਾਂ ਨੂੰ 15-15 ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਹਾਂਜੀ, ਜੋ ਦੂਜਾ ਕਬੱਡੀ ਕੱਪ ਹੋਇਆ ਪਿੰਡ ਬੱਠੇ ਭੈਣੀ, ਤਰਨਤਾਰਨ ਜ਼ਿਲ੍ਹੇ ਵਿੱਚ ਸ਼ੋਅ ਮੈਚ ਕਰਵਾਇਆ ਗਿਆ, ਜਿੱਥੋਂ ਫਸਟ ਟੀਮ ਰਹੀ ਫਰੰਦੀਪੁਰ, ਕੁੱਲ 41 ਅੰਕ ਪ੍ਰਾਪਤ ਕੀਤੇ। ਸੈਕਿੰਡ ਟੀਮ ਰਹੀ ਸੁਰ ਸਿੰਘ, ਜਿਸ ਨੇ 26.5 ਅੰਕ ਪ੍ਰਾਪਤ ਕੀਤੇ। ਹਾਂਜੀ, ਜੋ ਤੀਸਰਾ ਕਬੱਡੀ ਕੱਪ ਕਰਵਾਇਆ ਗਿਆ ਪਿੰਡ ਗਿੱਲ ਵੜੈਚ, ਜ਼ਿਲ੍ਹਾ ਤਰਨਤਾਰਨ ਵਿੱਚ ਸ਼ੋਅ ਮੈਚ ਕਰਵਾਇਆ ਗਿਆ, ਜਿੱਥੋਂ ਫਸਟ ਟੀਮ ਰਹੀ ਫਗਵਾੜਾ, ਜਿਸ ਨੇ 38.5 ਅੰਕ ਪ੍ਰਾਪਤ ਕੀਤੇ। ਸੈਕਿੰਡ ਟੀਮ ਰਹੀ ਗਿੱਲ ਵੜੈਚ, ਜਿਸ ਨੇ 34 ਅੰਕ ਪ੍ਰਾਪਤ ਕੀਤੇ। ਧੰਨਵਾਦ। ਹਾਂਜੀ, ਜੋ ਚੌਥਾ ਕਬੱਡੀ ਕੱਪ ਹੋਇਆ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਜਿੱਥੋਂ ਫਸਟ ਟੀਮ ਰਹੀ ਘੋਲੀਆ, 11.5 ਅੰਕ ਪ੍ਰਾਪਤ ਕੀਤੇ, 71,000 ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਸੱਦਾ ਸਿੰਘ ਵਾਲਾ, ਜਿਸ ਨੇ 9 ਅੰਕ ਪ੍ਰਾਪਤ ਕੀਤੇ, 51,000 ਦੀ ਜੇਤੂ ਬਣੀ। ਜੇ ਆਪਾਂ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਰਿਹਾ, ਆਹ ਮੁੰਡਾ ਵੀ ਸਿਰਾ ਕਰਵਾ ਰਿਹਾ ਕਹਿੰਦੇ ਸਾਰੇ ਕੱਪਾਂ ਤੇ, ਗੁਰਪ੍ਰੀਤ ਵਰੇ ਸਾਹਿਬ ਨੇ ਸੱਤਾਂ ਚੋਂ 6 ਨੰਬਰ ਪ੍ਰਾਪਤ ਕੀਤੇ, ਸੱਤ ਕਬੱਡੀਆਂ ਪਾ ਕੇ 6 ਨੰਬਰ ਪ੍ਰਾਪਤ ਕੀਤੇ। ਜੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਹਰਮਨ ਘੋਲੀਆ ਚਾਰ ਟੱਚ ਦੋ ਜੱਫੇ ਲਾ ਕੇ ਬੈਸਟ ਜਾਫੀ ਬਣਿਆ। ਬੈਸਟਾਂ ਨੂੰ 51-5100 ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਜੇ ਆਪਾਂ ਗੱਲ ਕਰੀਏ ਘੋਲੀਏ ਦੀ ਟੀਮ ਦੀ, ਘੋਲੀਏ ਵਾਲਾ ਹਰਮਨ, ਅਮਨਾ ਲੁਹਾਰਾ, ਸੁਖਵੀਰ ਗੁਰੂਸਰ ਚੋਬਰ ਇੰਗਲੈਂਡ 'ਚ ਵੀ ਸਿਰੇ ਦਾ ਪ੍ਰਦਰਸ਼ਨ ਕਰਕੇ ਆਏ ਆ। ਅੱਜ ਪਹਿਲਾ ਮੇਲਾ ਖੇਡੇ ਪੰਜਾਬ ਦੀ ਧਰਤੀ ਤੇ, ਤੇ ਪਹਿਲਾ ਹੀ ਮੇਲਾ ਜਿੱਤ ਲਿਆ। ਦੋਸਤੋ, ਕਿੱਦਾਂ ਦੀ ਲੱਗੀ ਚੋਬਰਾਂ ਦੀ ਖੇਡ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।
ਪੰਜਵਾਂ ਕਬੱਡੀ ਕੱਪ ਹੋਇਆ ਨਾਗਪੁਰ, ਜ਼ਿਲ੍ਹਾ ਫਤਿਹਾਬਾਦ। ਫਸਟ ਟੀਮ ਰਹੀ ਗੋਰਖਪੁਰ, ਜਿਸ ਨੇ 16 ਅੰਕ ਪ੍ਰਾਪਤ ਕੀਤੇ, 51,000 ਰੁਪਏ ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਧਨੂਰ, ਜਿਸ ਨੇ 6.5 ਅੰਕ ਪ੍ਰਾਪਤ ਕੀਤੇ, 41,000 ਦੀ ਜੇਤੂ ਬਣੀ। ਬੈਸਟ ਰੇਡਰ ਰਿਹਾ ਭੋਲਾ ਜਲਾਨੀ, ਬੈਸਟ ਜਾਫੀ ਰਿਹਾ ਰਿਸ਼ੂ। ਬੈਸਟਾਂ ਨੂੰ 11-11 ਹਜ਼ਾਰ ਨਾਲ ਸਨਮਾਨਿਤ ਕੀਤਾ ਗਿਆ। ਹਾਂਜੀ, ਧੰਨਵਾਦ। ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।